ਪਿਛਲੇ ਦਿਨੀ ਪਟਿਆਲਾ ਦੇ ਪਿੰਡ ਬਠੋਈ ਕਲਾਂ ਵਿੱਚ ਜਨਰਲ ਵਰਗ ਦੇ ਲੋਕਾਂ ਵੱਲੋਂ ਐਸੀ ਸਮਾਜ ਦੇ ਲੋਕਾਂ ਦੀ ਪੰਚਾਇਤੀ ਜ਼ਮੀਨ ਵਿੱਚੋਂ ਇੱਕ ਵਟਾ ਤਿੰਨ ਹਿੱਸਾ ਜ਼ਮੀਨ ਦੀ ਬੋਲੀ ਦੇਣ ਤੇ ਪਹਿਲੇ ਤੋਂ ਕਾਬਜ਼ ਜਨਰਲ ਵਰਗ ਦੇ ਲੋਕਾਂ ਨੇ ਉਹਨਾਂ ਐਸੀ ਸਮਾਜ ਤੇ ਲੋਕਾਂ ਦੀ ਬੇਰਹਿਮੀ ਨਾਲ ਕੁੱਟਮਾਰ ਕੀਤੀ ਤੇ ਜਾਤੀ ਸੂਚਕ ਸ਼ਬਦ ਵੀ ਬੋਲੇ, ਜਿਸ ਦੇ ਸੰਬੰਧ ਵਿੱਚ ਐਫ ਆਈ ਆਰ ਵੀ ਦਰਜ ਹੋਈ ਸੀ। ਕੁੱਟਮਾਰ ਦੇ ਵਿਰੋਧ ਵਿੱਚ ਪਿੰਡ ਬਠੋਈ ਦੀ ਧਰਮਸ਼ਾਲਾ ਵਿੱਚ ਐਸੀ ਸਮਾਜ ਦੇ ਲੋਕਾਂ ਵੱਲੋਂ ਰੋਸ ਪ੍ਰਦਰਸ਼ਨ ਵਜੋਂ ਕਰੀਬ ਇੱਕ ਮਹੀਨੇ ਤੋਂ ਧਰਨਾ ਲਗਾਇਆ ਹੋਇਆ ਹੈ। ਇਸੇ ਮਾਮਲੇ ਨੂੰ ਲੈ ਕੇ ਚੌਵੀ ਜੁਲਾਈ ਨੂੰ ਇੱਕ ਬਹੁਤ ਵੱਡਾ ਇਕੱਠ ਵੀ ਕੀਤਾ ਜਾ ਰਿਹਾ ਹੈ। ਇਸ ਮਾਮਲੇ ਸੰਬੰਧੀ ਐਸੀ ਬੀਸੀ ਮਹਾਪੰਚਾਇਤ ਪੰਜਾਬ ਦੇ ਮੋਰਚਾ ਪ੍ਰਧਾਨ ਬਲਵਿੰਦਰ ਸਿੰਘ ਕੁੰਬੜਾ ਆਪਣੇ ਇੱਕ ਵਫਦ ਨਾਲ ਪੰਚਾਇਤ ਡਾਇਰੈਕਟਰ ਸ੍ਰੀ ਉਮਾ ਸ਼ੰਕਰ ਗੁਪਤਾ ਜੀ ਨੂੰ ਮਿਲੇ। ਇਹ ਮੀਟਿੰਗ ਬੜੇ ਸੁਖਾਵੇਂ ਮਾਹੌਲ ਵਿੱਚ ਹੋਈ। ਡਾਇਰੈਕਟਰ ਸਾਹਿਬ ਨੇ ਸਾਰੀ ਗੱਲ ਸੁਣ ਕੇ ਤੁਰੰਤ ਕਾਰਵਾਈ ਕਰਦਿਆਂ ਏਡੀਸੀ ਡੀ ਪਟਿਆਲਾ ਦੀ ਡਿਊਟੀ ਲਗਾਈ ਅਤੇ ਇਸ ਸਾਰੇ ਮਾਮਲੇ ਤੇ ਤੁਰੰਤ ਬਣਦੀ ਕਾਰਵਾਈ ਕਰਨ ਦੇ ਆਦੇਸ਼ ਦਿੱਤੇ। ਇਸ ਬਾਰੇ ਸਾਡੇ ਚੈਨਲ ਦੀ ਟੀਮ ਨਾਲ ਗੱਲਬਾਤ ਕਰਦਿਆਂ ਮੋਰਚਾ ਪ੍ਰਧਾਨ ਬਲਵਿੰਦਰ ਸਿੰਘ ਕੁੰਬੜਾ ਨੇ ਕਿਹਾ ਕਿ ਸਾਨੂੰ ਡਾਇਰੈਕਟਰ ਸਾਹਿਬ ਉੱਤੇ ਪੂਰਨ ਵਿਸ਼ਵਾਸ ਹੈ, ਸਾਨੂੰ ਪੂਰੀ ਆਸ ਹੈ ਕਿ ਐਸੀ ਸਮਾਜ ਦੇ ਲੋਕਾਂ ਨਾਲ ਹੋਈ ਧੱਕੇਸ਼ਾਹੀ ਦਾ ਇਨਸਾਫ ਮਿਲੇਗਾ। ਸਾਡੇ ਚੈਨਲ ਦੀ ਟੀਮ ਨਾਲ ਹੋਈ ਗੱਲਬਾਤ ਤੁਹਾਡੇ ਰੂਬਰੂ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਰੱਬ ਵਰਗੇ ਸਰੋਤੇ ਜਿਹੜੇ ਘਰੇ ਬੈਠੇ ਤੁਹਾਡੇ ਰਾਹੀਂ ਸਾਡੀ ਆਵਾਜ਼ ਸੁਣਦੇ ਨੇ ਤੇ ਆਫੀਸਰ ਸਾਹਿਬਾਨ, ਚਾਹੇ ਉਹ ਡਿਸਟ੍ਰਿਕਟ ਪਟਿਆਲਾ ਦੇ ਹੋਣ ਜਾਂ ਬਲਾਕ ਪਟਿਆਲਾ ਦੇ ਹੋਣ, ਤੇ ਸਾਰੇ ਤੁਹਾਡੇ ਰਾਹੀਂ ਜਿਹੜੀ ਸੁਣਦੇ ਆ, ਤੁਹਾਡੀ ਇੱਕ ਤਾਂ ਤਹਿ ਦਿਲੋਂ ਧੰਨਵਾਦ ਤੁਸੀਂ ਪ੍ਰੈਸ ਦਾ ਸਾਡਾ ਵੀ ਲੋਕਾਂ ਦੀ ਦਬੀ ਹੋਈ ਆਵਾਜ਼, ਦਬੀ ਕੁਚਲੀ ਆਵਾਜ਼ ਨੂੰ ਘਰ ਘਰ ਤੱਕ ਪਹੁੰਚਾਉਣ ਦਾ ਬਹੁਤ ਵੱਡਾ ਇੱਕ ਯੋਗਦਾਨ ਪਾ ਰਹੇ ਹੋ। ਤੇ ਗੱਲ ਕਰ ਲਈਏ ਅੱਜ ਜਿਹੜੀ ਹੈ ਸਾਡੀ, ਅਸੀਂ ਮੋਰਚਾ ਪ੍ਰਧਾਨ, ਮੈਂ ਪ੍ਰਧਾਨ ਵਜੋਂ ਤੇ ਸਾਡੇ ਬਲਾਕ ਹਰਨੇਕ ਸਿੰਘ ਜੀ ਮਲੋਆ, ਕਰਮ ਸਿੰਘ ਜੀ, ਪ੍ਰੋਫੈਸਰ ਸਾਹਿਬ ਕਰਮਜੀਤ ਜੀ, ਅਸੀਂ ਜਾ ਕੇ ਅੱਜ ਇੱਕ ਡਾਇਰੈਕਟਰ ਪੰਚਾਇਤ ਨੂੰ ਮਿਲੇ, ਮੀਟਿੰਗ ਕੀਤੀ, ਜਿੱਥੇ ਬਹੁਤ ਵੱਡੇ ਪੱਧਰ ਤੇ ਸਾਡੀ ਜਿਹੜੀ ਕਾਫੀ ਲੰਮੇ ਸਮੇਂ ਜਿਹੜੀ ਮੀਟਿੰਗ ਚੱਲੀ ਹੈ। ਤੇ ਉਹਦੇ ਵਿੱਚ ਬਠੋਈ ਕਲਾਂ, ਜ਼ਿਲ੍ਹਾ ਪਟਿਆਲਾ, ਪਿੰਡ ਬਠੋਈ ਕਲਾਂ, ਜੋ ਪਿਛਲੇ ਲਗਭਗ ਮਹੀਨਾ ਡੇਢ ਮਹੀਨੇ ਤੋਂ ਵਿਵਾਦ ਚੱਲ ਰਿਹਾ ਜ਼ਮੀਨੀ, ਜਿੱਥੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਲਿਖੇ ਗਏ ਸੰਵਿਧਾਨ ਮੁਤਾਬਕ ਇੱਕ ਬੜਾ ਤਿੰਨ ਹਿੱਸਾ ਸ਼ਾਮਲਾਟ ਜ਼ਮੀਨ 'ਚ ਜਿਹੜਾ ਐਸਸੀ ਤੇ ਲੋਕ, ਬੀਸੀ ਲੋਕ, ਐਸਸੀ ਲੋਕ ਇੱਕ ਬੜਾ ਤਿੰਨ ਹਿੱਸੇ ਦੀ ਬੋਲੀ ਦੇ ਸਕਦੇ, ਸ਼ਾਮਲਾਟ ਜ਼ਮੀਨ ਦੀ ਖੇਤੀ ਕਰ ਸਕਦੇ ਤੇ ਆਪਣੇ ਪਰਿਵਾਰ ਦੀ ਪਾਲਣ ਪੋਸ਼ਣ ਕਰ ਸਕਦੇ ਆ। ਉਸੇ ਤਰਜ਼ ਤੇ ਪਿੰਡ ਬਠੋਈ ਕਲਾਂ ਦਾ ਛੇ ਸੌ ਏਕੜ ਜ਼ਮੀਨ ਹੈਗੀ, ਜਿਹਦੇ ਵਿੱਚ ਇੱਕ ਬੜਾ ਤਿੰਨ ਹਿੱਸੇ ਦੀ ਜਿਹੜੀ ਬੋਲੀ ਹੋਈ ਹੈ, ਲੋਕਾਂ ਨੇ ਅਠਾਨਵੇਂ ਕਿੱਲਿਆਂ ਦੀ ਬੋਲੀ ਲਈ ਹੈ ਐਸਸੀ ਸਮਾਜ ਨਾਲ ਰਲ ਕੇ ਸਾਰੇ ਲੋਕਾਂ ਨੇ, ਜਿਹਦੇ 'ਚ ਗਿਆਰਾਂ ਲੱਖ ਰੁਪਈਆ ਲਗਭਗ ਕੈਸ਼ ਲੋਕਾਂ ਨੇ ਜਮ੍ਹਾਂ ਕਰਾਤਾ ਬਲਾਕ ਪੰਚਾਇਤ ਅਫਸਰ ਨੂੰ ਤੇ ਠੇਕੇ ਤੇ ਜ਼ਮੀਨ ਵੀ ਲੈ ਲਈ। ਪਰ ਜਿਹੜੇ ਪਹਿਲੇ ਧਨਾੜ ਲੋਕ ਨੇ, ਜਿਨ੍ਹਾਂ ਕੋਲੇ ਕਬਜ਼ਾ ਹੈ, ਉਹ ਧਨਾਢ ਲੋਕਾਂ ਨੇ ਜ਼ਮੀਨ ਤੇ ਕਬਜ਼ਾ ਲਿਆ, ਪੰਚਾਇਤ ਨੇ ਜੇ ਸਰਕਾਰ ਨੇ ਕਬਜ਼ਾ ਲਿਆ, ਉਹ ਦੁਬਾਰੇ ਫੇਰ ਉਹਨਾਂ ਨੇ ਬਾਹ ਬਾਹ ਬੀਜ ਲਈ ਜ਼ਮੀਨ। ਤੇ ਦੂਜੀ ਜਿਹੜੇ ਐਸੀਆਂ ਨੇ ਬੋਲੀ ਦਿੱਤੀ ਸੀ, ਉਹਨਾਂ ਪਰਿਵਾਰਾਂ ਦੀ ਕਾਫੀ ਦੀ ਬਲਾਕ ਪੰਚਾਇਤ ਅਫਸਰ ਦੇ ਦਫ਼ਤਰ ਵਿੱਚ ਪ੍ਰਸ਼ਾਸਨ ਦੇ ਸਾਹਮਣੇ ਬਹੁਤ ਬੁਰੀ ਤਰ੍ਹਾਂ ਮਾਰਕੁੱਟ ਕੀਤੀ ਹੈ ਤੇ ਜਾਤੀ ਸੂਚਕ ਸ਼ਬਦ ਬੋਲੇ ਤੇ ਜਾਤਾਂ ਅੰਦਾਜ਼ ਦੇ ਖਿਲਾਫ ਉਹਨਾਂ ਨੂੰ ਜਿਹੜਾ ਮਾੜਾ ਚੰਗਾ ਬੋਲਿਆ ਤੇ ਗਾਲਾਂ ਕੱਢੀਆਂ। ਇੱਥੇ ਤੱਕ ਕਿ ਜੇ ਇੱਕ ਦੋ ਜਨਰਲ ਵਿਅਕਤੀ ਵੀ ਜਿਹੜਾ ਉਹਨਾਂ ਐਸੀਆਂ ਦੀ ਮਦਦ ਕਰਦਾ ਸੀ, ਉਹਦੀ ਵੀ ਬੁਰੀ ਤਰ੍ਹਾਂ ਕੁੱਟਮਾਰ ਹੋਈ ਹੈ, ਜਨਰਲ ਬੰਦੇ ਦੀ ਵੀ। ਤੇ ਜਿਹਦੇ 'ਚ ਪੁਲਿਸ ਨੇ ਸ਼ਾਇਦ ਇੱਕ ਬਹੁਤ ਔਖਾ ਪਰਚਾ ਦਰਜ ਕਰਿਆ, ਜਿੱਥੇ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ, ਦੂਜੀਆਂ ਸਿਆਸੀ ਪਾਰਟੀਆਂ ਦੇ ਲੀਡਰ ਸਾਹਿਬਾਨ ਗਏ ਨੇ। ਇੱਕ ਮਹੀਨੇ ਤੋਂ ਬਠੋਈ ਕਲਾਂ 'ਚ ਇੱਕ ਧਰਮਸ਼ਾਲਾ 'ਚ ਧਰਨਾ ਚੱਲ ਰਿਹਾ, ਜਿੱਥੇ ਜੈਬ ਸਿੰਘ ਬਠੋਈ ਤੇ ਹੋਰ ਸਾਰੇ ਸੱਜਣ ਉੱਥੇ ਸਾਡੇ ਆਗੂ ਸਾਹਿਬਾਨ ਨੇ, ਉਹ ਅਗਵਾਈ ਕਰ ਰਹੇ ਨੇ ਉਸ ਧਰਨੇ ਦੀ ਪਿੰਡ ਕਰਕੇ। ਤੇ ਅੱਜ ਕੱਲ੍ਹ ਨੂੰ ਵੀ ਉੱਥੇ ਬਹੁਤ ਵੱਡਾ ਇੱਕ ਇਕੱਠ ਹੈ, ਜਿੱਥੇ ਅਲੱਗ-ਅਲੱਗ ਧਾਰਮਿਕ ਤੇ ਸਮਾਜਿਕ ਵੱਖ-ਵੱਖ ਜਥੇਬੰਦੀਆਂ ਦੇ ਬੰਦੇ ਨੁਮਾਇੰਦੇ ਪਹੁੰਚ ਰਹੇ ਨੇ। ਤੇ ਅੱਜ ਅਸੀਂ ਡਾਇਰੈਕਟਰ ਪੰਚਾਇਤ ਨੂੰ ਇਹ ਸਾਰੀ ਜਾ ਕੇ ਗੱਲ ਦੱਸੀ ਵੀ ਸਾਡੀ ਇਹ ਗੱਲਬਾਤ ਹੈ ਜੀ, ਇਸ ਤਰ੍ਹਾਂ ਕਹਾਣੀ ਹੈ ਤੇ ਸਾਡੇ ਅਠਾਨਵੇਂ ਕਿੱਲੇ ਜ਼ਮੀਨ ਦੇ ਜਿਹੜੇ ਬੋਲੀ ਲਈ ਹੈ, ਉਹਨਾਂ ਦੀ ਨਾ ਸਾਨੂੰ ਕਬਜ਼ਾ ਮਿਲਿਆ ਤੇ ਉਲਟਾ ਸਾਡੀ ਮਾਰਕੁੱਟ ਹੋਈ ਹੈ, ਕੋਈ ਕਾਰਵਾਈ ਨਹੀਂ ਹੋਈ। ਤਾਂ ਡਾਇਰੈਕਟਰ ਪੰਚਾਇਤ ਓਮਾ ਸ਼ੰਕਰ ਜੀ, ਓਮਾ ਸ਼ੰਕਰ ਗੁਪਤਾ ਜੀ ਨੇ ਬਹੁਤ ਵਧੀਆ ਤਰੀਕੇ ਨਾਲ ਸਾਡੀ ਗੱਲ ਸੁਣੀ। ਅਸੀਂ ਗੱਲ ਜਾ ਕੇ ਦੱਸੀ ਤੇ ਉਹਨਾਂ ਨੇ ਕਿਹਾ ਮੈਂ ਹੁਣੇ ਤੁਰੰਤ ਜਿਹੜਾ ਏਡੀਸੀ ਪਟਿਆਲਾ ਨੂੰ, ਏਡੀਸੀ ਡੀ ਪਟਿਆਲਾ ਨੂੰ ਜਿਹੜਾ ਹੁਕਮ ਕਰ ਦਿੰਦਾ ਤੇ ਉਹਨਾਂ ਨੂੰ ਫੋਨ ਤੇ ਵੀ ਮੈਸੇਜ ਦੇ ਦਿੰਦਾ ਤੇ ਉਹਨਾਂ ਦੀ ਡਿਊਟੀ ਲਾ ਦਿੰਦਾ ਕਿ ਜੋ ਕਿ ਹੱਕ ਇਹਨਾਂ ਅਠਾਨਵੇਂ ਕਿੱਲੇ ਜ਼ਮੀਨ ਦੀ ਬੋਲੀ ਹੋਈ ਹੈ, ਇਹ ਬੋਲੀਕਾਰਾਂ ਨੂੰ ਜ਼ਮੀਨ ਤੁਰੰਤ ਮਿਲੇ ਤੇ ਅਗਲੀ ਪ੍ਰੋਸੈਸ ਜੋ ਸਰਕਾਰੀ ਉਹ ਸਰਕਾਰੀ ਪ੍ਰਕਿਰਿਆ ਨਾਲ ਚੱਲਦਾ ਰਹੇਗਾ। ਅਸੀਂ ਮਾਨਯੋਗ ਡਾਇਰੈਕਟਰ ਸਾਹਿਬ ਦਾ, ਸੈਕਟਰੀ ਸਾਹਿਬ ਦਾ ਤੇ ਪ੍ਰਸ਼ਾਸਨ ਦਾ ਜੇ ਸਰਕਾਰ ਦਾ ਧੰਨਵਾਦ ਕਰ ਸਕਦੇ ਹਾਂ, ਜੇਕਰ ਉਹ ਲੋਕਾਂ ਨੂੰ ਬੇਹੱਕਿਆਂ ਨੂੰ, ਜਿਨ੍ਹਾਂ ਦੇ ਹੱਕ ਨਹੀਂ ਹੈ ਜਾਂ ਹੱਕ ਮਾਰ ਕੇ ਦੂਜੇ ਧਨਾਢ ਲੋਕ ਦੱਬ ਰਹੇ ਨੇ, ਉਹਨਾਂ ਨੂੰ ਜਲਦੀ ਹੱਕ ਦਵਾਇਆ ਜਾਵੇ। ਤੇ ਅਸੀਂ ਆਸ ਕਰਦੇ ਹਾਂ, ਉਮੀਦ ਕਰਦੇ ਹਾਂ ਵੀ ਡਾਇਰੈਕਟਰ ਪੰਚਾਇਤ ਸਾਡੀ ਇਹ ਜਿਹੜੀ ਮੰਗ ਨੂੰ, ਪਿੰਡ ਦੀ ਮੰਗ ਨੂੰ, ਪਿੰਡ ਬਠੋਈ ਕਲਾਂ ਦੀ ਮੰਗ ਨੂੰ ਬਹੁਤ ਸਾਰੇ ਜਲਦੀ ਨਾਲ ਨਿਬੇੜ ਦਿੱਤਾ ਜਾਵੇਗਾ। ਪਰ ਇਹ ਕੰਮ ਸਾਡੇ ਚੇਅਰਮੈਨ ਜੋ ਐਸਸੀ ਚੇਅਰਮੈਨ ਪੰਜਾਬ ਦਾ, ਇਹ ਐਸਸੀ ਕਮਿਸ਼ਨ ਪੰਜਾਬ ਦੇ ਨੇ, ਇਹ ਕੰਮ ਉਹਨਾਂ ਦੇ ਕਰਨ ਦੇ ਸੀ ਜੋ ਸਾਡੇ ਕੋਲੇ ਆ ਰਹੇ ਨੇ। ਅਸੀਂ ਉਹ ਪਰਿਵਾਰਾਂ ਨੂੰ ਲੈ ਕੇ ਡਾਇਰੈਕਟਰ ਤੱਕ ਗਏ, ਡਾਇਰੈਕਟਰ ਦਾ ਦਰਵਾਜ਼ਾ ਖੜਕਾਇਆ, ਡਾਇਰੈਕਟਰ ਨੇ ਸੁਣੀ ਹੈ ਤੇ ਸਾਨੂੰ ਉਮੀਦ ਹੈ ਜਲਦੀ ਤੋਂ ਜਲਦੀ ਸਾਡੀ ਉਹ ਜਿਹੜੀ ਮੰਗ ਹੈ ਉਹ ਲੋਕਾਂ ਦੀ ਪੂਰੀ ਹੋ ਜਾਏਗੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।